ਉਸ ਸਿੱਖ ਕੌਮ ਦੇ ਮਹਾਨ ਯੋਧੇ ਭਾਈ ਗੁਰਦੀਪ ਸਿੰਘ ਖੈੜਾ ਬਾਰੇ ਗੱਲਬਾਤ ਕਰਨੀ ਆ ਖੈੜਾ ਸਾਹਿਬ ਮੈਨੇ ਇਹ ਨਹੀਂ ਰੱਖਦਾ ਜ਼ਿੰਦਗੀ ਦਾ ਕਿ ਤੁਸੀਂ 34 ਸਾਲ ਪੰਥ ਲਈ ਕੁਰਬਾਨੀ ਦਿੱਤੀ ਜੇਲਾਂ ਕਟੀਆਂ ਮੈਨੇ ਅੱਜ ਇਹ ਰੱਖਦਾ ਆ ਕਿ ਤੁਸੀਂ ਕਿਸ ਜਗ੍ਹਾ ਤੇ ਖੜੇ ਹੋ ਮੈਂ ਇਹ ਰੱਖਦਾ ਆ ਕਿ ਤੁਸੀਂ ਕਿਹੜੀ ਭਾਸ਼ਾ ਬੋਲਦੇ ਹੋ ਮੈਂ ਇਹ ਰੱਖਦਾ ਆ ਕਿ ਤੁਸੀਂ ਪੰਥ ਦਰਦੀਆਂ ਦੀ ਸਟੇਜ ਛੱਡ ਕੇ ਇੱਕ ਪਰਿਵਾਰ ਦੇ ਨਾਲ ਖੜੇ ਹੁੰਦਾ ਫੈਸਲਾ ਕੀਤਾ ਮੈਂ ਇਹ ਰੱਖਦਾ ਸੀਗਾ ਕਿ ਤੁਸੀਂ ਉਹਨਾਂ ਬੰਦੀ ਸਿੰਘਾਂ ਦੇ ਜਿੱਥੇ ਪੰਥ ਦਰਦੀਆਂ ਦਾ ਮੋਰਚਾ ਲੱਗਿਆ ਹੋਇਆ ਸੀਗਾ ਸ਼ਹੀਦਾਂ ਸਿੰਘਾਂ ਦੇ ਪਰਿਵਾਰ ਇਕੱਠੇ ਹੋਏ ਸੀਗੇ ਸਿੱਖ ਕੌਮ ਤੇ ਪੰਜਾਬ ਦੇ ਲੋਕ ਇਕੱਠੇ ਹੋਏ ਸੀਗੇ ਉਸ ਸਟੇਜ ਦੇ ਉੱਤੇ ਜਾਣਾ ਤੁਹਾਡਾ ਮਾਇਨੇ ਰੱਖਦਾ ਸੀ ਤੇ ਆਪਣੇ ਭਰਾਵਾਂ ਦੇ ਹੱਕ ਸੱਚ ਦੀ ਗੱਲ ਕਰਕੇ ਜੇਲ੍ਹਾਂ ਚੋਂ ਰਿਹਾਈ ਕਰਾਉਣ ਦਾ ਜਿਹੜਾ ਤੁਹਾਡਾ ਫਰਜ਼ ਬਣਦਾ ਸੀਗਾ ਨਾ ਕਿ ਇੱਕ ਪਰਿਵਾਰ ਦੇ ਨਾਲ ਖੜਨ ਦਾ ਮਤਲਬ ਬਣਦਾ ਸੀਗਾ ਜੇ ਤੁਸੀਂ ਬਾਦਲਾਂ ਦੇ ਜਾ ਕੇ ਸਟੇਜਾਂ ਸੰਧੀਆਂ ਕੀਤੀਆਂ ਤੇ ਬਾਦਲਾਂ ਨੂੰ ਇਹ ਵੀ ਪੁੱਛ ਲੈਂਦੇ ਕਿ ਜਦੋਂ 1978 ਦੇ ਵਿੱਚ ਨਿਰੰਕਰੀ ਕਾਂਡ ਵਾਪਰਿਆ ਸੀਗਾ ਉਦੋਂ ਤੁਸੀਂ ਕਿੱਥੇ ਸੀਗੇ ਉਦੋਂ ਉਹਨਾਂ ਦਰਿੰਦਿਆਂ ਨੂੰ ਰਾਤੋਂ ਰਾਤ ਗੱਡੀਆਂ ਦੇ ਕੇ ਬਾਹਰ ਦੀਆਂ ਸਟੇਜਾਂ ਦੇ ਵਿੱਚ ਕੱਟਿਆ ਗਿਆ ਕੀ ਅਜੇ ਤੱਕ ਕੋਈ ਇਨਸਾਫ ਮਿਲਿਆ ਪੁੱਛਦੇ ਇਹਨਾਂ ਬਾਦਲਾਂ ਨੂੰ ਕਿਹ ਰੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਪੰਨੇ ਗਲੀਆਂ ਚ ਖਲਾਰੇ ਗਏ ਅੰਗ ਪਾੜ ਦਿੱਤੇ ਗਏ ਕਿ ਇਹਨਾਂ ਸਾਨੂੰ ਇਨਸਾਫ ਲੈ ਕੇ ਦਿੱਤਾ ਜੇ ਇਨਸਾਫ ਲੈਣ ਲਈ ਸਾਡੀ ਸਿੱਖ ਕੌਮ ਇਕੱਠੀ ਹੋਈ ਤੇ ਉਥੇ ਦੋ ਨੌਜਵਾਨ ਸ਼ਹੀਦ ਕਰ ਦਿੱਤੇ ਜਾਂਦੇ ਨੇ ਤੇ ਪੁਲਿਸ ਅਣਪਛਾਤੀ ਦੱਸੀ ਜਾਂਦੀ ਹੈ ਇਹਨਾਂ ਦੀ ਸਰਕਾਰ ਵੇਲੇ ਪੁੱਛਦੇ ਇਹਨਾਂ ਬਾਦਲਾਂ ਕੋ ਕਿ ਅਜੇ ਤੱਕ ਉਹਨਾਂ ਦਾ ਇਨਸਾਫ ਮਿਲਿਆ ਪੁੱਛ ਦੇ ਇਹਨਾਂ ਬਾਦਲਾਂ ਕੋ ਕਿ ਰਾਮ ਰਹੀਮ ਨੂੰ ਪੋਸ਼ਾਕਾਂ ਜਿਹੜੀਆਂ ਨੇ ਕਿੰਨਾ ਨੇ ਦਿੱਤੀਆਂ ਪੁੱਛ ਦੇ ਇਹਨਾਂ ਬਾਦਲਾਂ ਨੂੰ ਕਿ ਰਾਮ ਰਹੀਮ ਨੂੰ ਜਿਹੜੀਆਂ ਮਾਫੀਆਂ ਨੇ ਕਿੰਨੇ ਦਿੱਤੀਆਂ ਤੇ ਅਕਾਲ ਤਖਤ ਸਾਹਿਬ ਤੋਂ ਐਸਜੀਪੀਸੀ ਕੋ ਕਿੰਨੇ ਲੱਖ ਦੇ ਪੋਸਟਰ ਇਹਨਾਂ ਛਪਵਾਏ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਕੱਢਿਆ ਗਿਆ ਤੇ ਇੱਕ ਨੌਜਵਾਨ ਨੂੰ ਸ਼ਹੀਦ ਕਰ ਦਿੱਤਾ ਗਿਆ ਗੋਲੀ ਚੱਲ ਕੇ ਕਿ ਉਹਦੇ ਉਹਦੇ ਕਾਤਲ ਅਜੇ ਤੱਕ ਫੜੇ ਗਏ ਜਾਂ ਉਸ ਨੌਜਵਾਨ ਨੂੰ ਇਨਸਾਫ ਮਿਲਿਆ ਪੁੱਛਦੇ ਇਹਨਾਂ ਬਾਦਲਾਂ ਨੂੰ ਕਿ ਨੌਜਵਾਨੀ ਨੂੰ ਜਦੋਂ ਘਰਾਂ ਚੋਂ ਕੱਢ-ਕੱਢ ਕੇ ਸ਼ਮੇਦ ਸ਼ੈਣੀ ਵਰਗਿਆਂ ਨੇ ਫੇਕ ਐਨਕਾਊਂਟਰ ਕਰ ਕਰਕੇ ਮਾਰਿਆ ਤੇ ਇਹਨਾਂ ਬਾਦਲਾਂ ਨੇ ਉਹਨਾਂ ਨੂੰ ਵੱਡੇ ਅਹੁਦਿਆਂ ਦੇ ਨਾਲ ਨਵਾਜਿਆ ਪੁੱਛਦੇ ਇਹਨਾਂ ਬਾਦਲਾਂ ਨੂੰ ਜਦੋਂ ਸਾਡੀ ਨੌਜਵਾਨੀ ਨਸ਼ਿਆਂ ਦੀ ਦਲਦਲ 'ਚ ਤਸਦੀ ਜਾ ਰਹੀ ਸੀ ਉਦੋਂ ਇਹ ਪੰਥਦਰਦੀ ਕਿੱਥੇ ਸੀ ਅੱਜ ਪਹਿਨੂਏ ਭਾਈ ਰਾਜਵਾਨੀਆਂ ਤੇ ਰਾਜਨੀਤੀ ਖੇਡਦੇ ਰਹੇ ਤੇ ਹੁਣ ਭਾਈ ਗੁਰਦੀਪ ਸਿੰਘ ਖੜਾ ਜੀ ਤੁਹਾਡੇ ਤੇ ਜਿਹੜੀ ਰਾਜਨੀਤੀ ਹੈ ਖੇਡ ਰਹੇ ਨੇ ਸਮਾ ਇੱਕ ਪਰਿਵਾਰ ਨਾਲ ਇਕੱਠੇ ਹੋਣ ਦਾ ਨਹੀਂ ਸਮਾ ਪੰਥਦਰਦੀ ਕੌਮ ਔਰ ਪੰਜਾਬ ਦੇ ਲੋਕਾਂ ਦੇ ਨਾਲ ਖੜਨਦਾ ਏ ਇੱਕ ਪਾਸੇ ਇੱਕ ਪਰਿਵਾਰ ਖੜਾ ਏ ਇੱਕ ਪਾਸੇ ਇੱਕ ਸਟੇਜ ਦੇ ਉੱਤੇ ਉਹ ਮਹਾਨ ਯੋਧੇ ਭਾਈ ਸਤਵੰਦ ਸਿੰਘ ਦੀ ਦੇ ਪੁੱਤਰ ਭਾਈ ਬਿਆਨਤ ਸਿੰਘ ਦੀ ਜੇ ਭਤੀਜਾ ਜੀ ਬਾਕੀ ਹੋਰ ਸਿੰਘ ਸ਼ਹੀਦਾਂ ਦੇ ਪਰਿਵਾਰ ਉਥੇ ਖੜੇ ਨੇ ਪੰਜਾਬ ਪੱਕੀ ਨੌਜਵਾਨ ਤੇ ਬੁੱਧੀਜੀਵ ਇੱਕ ਸਟੇਜ ਤੇ ਖੜੇ ਨੇ ਤੁਹਾਡਾ ਫਰਜ਼ ਸੀਗਾ ਉਹ ਸਟੇਜ ਦੇ ਉੱਪਰ ਸਟੇਜ ਦੇ ਉੱਤੇ ਜਾਂਦੇ ਤੇ ਆਪਣੇ ਭਰਾਵਾਂ ਦਾ ਜਿਹੜਾ ਸਾਥ ਆ ਵੱਧ ਚੜ ਕੇ ਦਿੰਦੇ ਤੁਸੀਂ ਇਹ ਗੱਲ ਕਹੀ ਕਿ ਸਾਡੀ ਕੌਮ ਨੇ ਕਦੇ ਬਾਹ ਨਹੀਂ ਫੜੀ ਤੁਹਾਡੀ ਕੌਮ ਨੇ ਉਸ ਦਿਨ ਬਾਹ ਫੜ ਲਈ ਸੀ ਜਦੋਂ 2002 ਦੇ ਵਿੱਚ ਤੁਹਾਡੀ ਦਿੱਲੀ ਦੇ ਵਿੱਚ ਮੁਲਾਕਾਤ ਭਾਈ ਬਲਬੀਰ ਸਿੰਘ ਭਾਈ ਬਲਬੀਰ ਸਿੰਘ ਬੈਂਸ ਯੂਕੇ ਵਾਲਿਆਂ ਦੇ ਨਾਲ ਹੁੰਦੀ ਹੈ। ਉਹਨਾਂ ਨੇ 11000 ਰੁਪਏ ਕਰਨਾਟਕਾ ਸਰਕਾਰ ਨੂੰ ਇਸ ਕਰਕੇ ਤੁਹਾਡਾ ਤਾਰਿਆ ਸੀ ਕਿ ਤੁਹਾਡੀ 7 ਸਾਲ ਦੀ ਨੀਤੇ ਸਜ਼ਾ ਹੋਰ ਵਧਣੀ ਸੀਗੀ। 2000 ਰੁਪਏ ਉਹਨਾਂ ਨੇ ਤੁਹਾਨੂੰ ਮਹੀਨਾ ਭੇਜਣ ਦਾ ਫੈਸਲਾ ਲਿਆ। ਉਸ ਤੋਂ ਬਾਅਦ ਚ ਉਹਨਾਂ ਨੇ 5000 ਦਾ ਫੈਸਲਾ ਲਿਆ ਫਿਰ ਤੁਹਾਡੇ ਘਰਾਂ ਦੇ ਵਿੱਚ ਪੱਕੇ ਤੌਰ ਤੇ 10-10 ਹਜ਼ਾਰ ਦੇ ਜਿਹੜੇ ਉਹਨਾਂ ਨੇ ਜਿਹੜੇ ਫੈਸਲੇ ਉਹ ਲਏ ਤੇ ਸਾਢੇ 3 ਲੱਖ ਰੁਪਈਆ ਜਿਹੜਾ ਦਿੱਲੀ ਸਰਕਾਰ ਨੂੰ ਉਹਨਾਂ ਨੇ ਤਾਰਿਆ ਉਸ ਤੋਂ ਬਾਅਦ ਜਿਹੜੇ ਭਾਈ ਜਿਸ਼ਵੀਰ ਸਿੰਘ ਰੋਡੇ ਨੂੰ ਕਹਿੰਦੇ ਕਿ ਸਾਡੀ ਵਿਹਾਈ ਨਹੀਂ ਹੋਣ ਦਿੰਦੇ ਭਾਈ ਜਸਵੀਰ ਸਿੰਘ ਰੋਡੇ ਨੇ ਭਾਈ ਜਸਵੀਰ ਸਿੰਘ ਰੋਡੇ ਨੇ ਸੋ ਦੂਸਰੇ ਭਾਈ ਜਸਵੀਰ ਸਿੰਘ ਰੋਡੇ ਇਹਨਾਂ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ ਪਹਿਲੀ ਵਾਰ ਜਿਹੜੀ ਗੱਲਬਾਤ ਹੁੰਦੀ ਹੈ ਤੁਸੀਂ ਆਪ ਕਬੂਲਿਆ ਕਿ 2012 ਦੇ ਵਿੱਚ ਜਿਹੜੀ ਆ ਭਾਈ ਜਸਬੀਰ ਸਿੰਘ ਰੋਡੇ ਨਾਲ ਗੱਲਬਾਤ ਹੁੰਦੀ ਆ ਔਰ ਭਾਈ ਜਸਬੀਰ ਸਿੰਘ ਰੋਡੇ ਤੁਹਾਨੂੰ 15000 ਤੁਹਾਨੂੰ 18000 ਤੇ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਇਹਨਾਂ ਨੂੰ ਜਿਹੜੇ ਮਨੀ ਆਰਡਰ ਵੀ ਕਰਦੇ ਰਹੇ ਨੇ ਤੇ ਘਰੋਂ ਲਿਜਾ ਕੇ ਕਈ ਜਗ੍ਹਾ ਦੇ ਉੱਪਰ ਜਿੱਦਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਵਾਲੇ ਦੇ ਪਿੰਡ ਰੋਡੇ ਉੱਥੇ ਇਹਨਾਂ ਨੂੰ ਸਨਮਾਨਤ ਵੀ ਕੀਤਾ ਤੇ ਸਨਮਾਨਤ ਦੇ ਵਜੋਂ ਇਹਨਾਂ ਜਿਹੜੀਆਂ ਤੁਹਾਡੀਆਂ ਜਿਹਨੂੰ ਆਪਾਂ ਕਹਿ ਦਿੰਨੇ ਆ ਕਿ ਵੱਧ ਚੜ ਕੇ ਇਹ ਸਾਇੜਾ ਪੋਇਆ ਤੁਹਾਨੂੰ ਉਹ ਵੀ ਇਹਨਾਂ ਨੇ ਵੱਧ ਚੜ ਕੇ ਜਿਹੜੀ ਨਕਦਰ ਰਕਮੇ ਜਿਹੜੀ ਉਹ ਵੀ ਤੁਹਾਨੂੰ ਦਿੱਤੀ ਫਿਰ ਤੋਂ ਹੀ ਜਦੋਂ 2016 27 ਤਰੀਕ ਨੂੰ 2016 27 ਤਰੀਕ ਨੂੰ ਅਪ੍ਰੈਲ ਮਹੀਨਾ ਆ ਤੇ ਉਦੋਂ 1 ਲੱਖ ਤੇ 25 ਹਜ਼ਾਰ ਦਾ ਜਿਹੜਾ ਆ ਚੈੱਕ 1 ਲੱਖ 25 ਹਜ਼ਾਰ ਦਾ ਜਿਹੜਾ ਚੈੱਕ ਆ ਪੋਪਾ ਹੀ ਬਲਬੀਰ ਸਿੰਘ ਜਿਹੜਾ ਬੈਂਸ ਆ ਸੋਸਾਇਟੀ ਤੇ ਉਹ ਤੋਂ ਬਾਅਦ ਭਾਈ ਜਸਪੀਰ ਸਿੰਘ ਰੋਡੇ ਇਹਨਾਂ ਵੱਲੋਂ ਦਿੱਤਾ ਜਾਂਦਾ ਹੈ ਤੇ ਤੁਸੀਂ ਇਹ ਗੱਲ ਕਰਦੇ ਕਿ ਸਾਡੀ ਪੰਥ ਨੇ ਬਾਹਰ ਨਹੀਂ ਫੜੀ ਅਜੇ ਹੋ ਸਕਦਾ ਕਿ ਹੋਰ ਵੀ ਸਵਾਵਾਂ ਜਿਹੜੀਆਂ ਨੇ ਇਹ ਤੁਸੀਂ ਕਬੂਲਦੇ ਹੋ ਹੋਰ ਵੀ ਸਵਾਵਾਂ ਜਿਹੜੀਆਂ ਨੇ ਜਿੰਨੇ ਜੋਗੀ ਸੰਗਤ ਹੈ ਉਹਨਾਂ ਨੇ ਯੋਗਦਾਨ ਜਿਹੜੇ ਪਾਏ ਹੋਣ 2016 ਦੇ ਵਿੱਚ ਤੁਹਾਡੇ ਜਿਹੜੇ ਮਕਾਨ ਨੇ ਉਹ ਸਾਰਿਆਂ ਨੂੰ ਪਤਾ ਕਿ ਢਹ ਢੇਰੀ ਹੋਏ ਸੀ ਕਿ ਕੱਚੇ ਕੋਠੇ ਸੀਗੇ ਤੇ ਅੱਜ ਜਾ ਕੇ ਵੇਖ ਲਓ ਪਿੰਡ ਜੱਲੂਪੁਰ ਖੇੜੇ ਕਟੋ ਕਟ 50 ਲੱਖ ਤੋਂ ਉੱਪਰ ਜਿਹੜਾ ਰੁਪਈਆ ਇਹਨਾਂ ਦੇ ਮਕਾਨ ਤੇ ਲੱਗਾ ਹੋਵੇਗਾ ਕਿ ਤੁਸੀਂ ਕਿਉਂ ਇਹ ਗੱਲ ਕਹਿੰਦੇ ਕਿ ਤੁਹਾਡੀ ਪੰਥ ਨੇ ਜਾਂ ਸਾਡੀ ਕੌਮ ਨੇ ਬਾਹਾਂ ਜਿਹੜੀ ਨਹੀਂ ਫੜੀ ਕਿਹੜੀ ਗੱਲ ਦਾ ਆ ਸ਼ਿਕਵਾ ਤੁਹਾਡੇ ਨਾਲ ਤੁਹਾਡਾ ਜਿਹੜਾ ਭਾਈ ਅਮਰਤਪਾਲ ਸਿੰਘ ਹੈ ਜਾਂ ਉਹਨਾਂ ਦੇ ਸਾਥੀਆਂ ਨਾਲ ਹੈ ਇਹ ਸਾਨੂੰ ਸਮਝ ਨਹੀਂ ਆ ਰਿਹਾ ਸੋ ਅਸੀਂ ਹੱਥ ਜੋੜ ਕੇ ਗਰਦੀਪ ਸਿੰਘ ਖੇੜਾ ਜੀ ਤੁਹਾਨੂੰ ਬੇਨਤੀ ਕਰਦੇ ਆਂ ਕਿ ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ ਤੁਹਾਨੂੰ ਪੰਥ ਦੇ ਲੋਕਾਂ ਨੂੰ ਨਾਲ ਲੈ ਕੇ ਤੁਰਨਾ ਚਾਹੀਦਾ ਹੈ ਨਾ ਕਿ ਇਹਨਾਂ ਦੇ ਇੱਕ ਪਰਿਵਾਰ ਦੇ ਨਾਲ ਤੁਹਾਨੂੰ ਖੜਨਾ ਚਾਹੀਦਾ ਹੈ ਸੋ ਬਾਕੀ ਸੰਗਤ ਨਾਲ ਆਪਾਂ ਗੱਲਾਂ ਬਾਤਾਂ ਇਹ ਸਾਂਝੀਆਂ ਤਾਂ ਕੀਤੀਆਂ ਨੇ ਕਿ ਕਿ ਜਿਹੜੀਆਂ ਜੋ ਆਪਾਂ ਪਾਈ ਗਰਦੀਪ ਸਿੰਘ ਖੇੜਾ ਬਾਰੇ ਦੱਸਿਆ ਕਿ ਇਹਨਾਂ ਦੀ ਪੰਥ ਨੇ ਕਿਸ ਢੰਗ ਨਾਲ ਮਦਦ ਕੀਤੀ ਹੈ ਉਹ ਵੀ ਆਪਾਂ ਇਹਨਾਂ ਦੀ ਹੀ ਜ਼ੁਬਾਨੀ ਆ ਬਾਕੀ ਪਈ ਗਰਦੀਪ ਸਿੰਘ ਖੇੜਾ ਨੂੰ ਬੇਨਤੀ ਕਰਦੇ ਆ ਕਿ ਜਿਹੜੀ ਵੱਦ ਚੜ ਕੇ ਜਿਹੜਾ ਆਪਣੇ ਭਰਾਵਾਂ ਦਾ ਸਾਥ ਹੈ ਉਹ ਜਰੂਰ ਦਿਓ। ਬਾਕੀ ਗਰਦੀਪ ਸਿੰਘ ਖੇੜਾ ਜੀ ਹਾਡੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇੱਕ ਪਰਿਵਾਰ ਦੇ ਨਾਲ ਮਤ ਖੜੋ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦੀ ਬਰਬਾਦੀ ਦੀ ਪੰਜਾਬ ਦੀ ਜਿਹੜੀ ਬਰਬਾਦੀ ਉਹ ਕੀਤੀ ਹੋਵੇ। ਹਾਡੀ ਹੱਥ ਜੋੜ ਕੇ ਬੇਨਤੀ ਤੁਹਾਡੇ ਅੱਗੇ ਕਿ ਉਹਨਾਂ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ ਨਾਲ ਖੜੋ ਉਹਨਾਂ ਆਪਣੇ ਪਰਿਵਾਰਾਂ ਭਰਾਵਾਂ ਨਾਲ ਖੜੋ ਇਹ ਮੌਕਾ ਸਾਨੂੰ ਦੋ ਫਾੜ ਹੁੰਦਾ ਨਹੀਂ ਆ ਮੌਕਾ ਸਾਨੂੰ ਇੱਕ ਹੋਣਦਾ ਆ ਇਹ ਤੁਹਾਡੇ ਜਿਹੜੇ ਹੁਣ ਕਿਸੇ ਦੇ ਕਹਿਣ ਤੇ ਜਾਂ ਕਿਦਾਂ ਵੀ ਤੁਸੀਂ ਕੋਈ ਬੱਚੇ ਤੇ ਹੈ ਨਹੀਂ ਤੁਸੀਂ ਐਡੇ ਵੱਡੇ ਸੰਘਰਸ਼ ਲੜੇ ਨੇ ਤੁਹਾਨੂੰ ਸਾਰਾ ਕੁਝ ਪਤਾ ਆ ਪਰ ਹੱਥ ਜੋੜ ਕੇ ਬੇਨਤੀ ਆ ਕਿ ਇਹੋ ਜਿਹੇ ਜਿਹੜੀਆਂ ਤੁਸੀਂ ਬੇਬਿਆਨ ਬਾਜ਼ੀਆਂ ਜਿਹੜੀਆਂ ਕਰ ਰਹੇ ਹੋ ਹੋ ਸਕਦਾ ਕਿ ਸਾਡਾ ਬੋਲਣ ਦਾ ਤਰੀਕਾ ਸਹੀ ਨਾ ਹੋਵੇ ਜਾਂ ਸਾਡਾ ਸਮਝਾਉਣ ਦਾ ਤਰੀਕਾ ਨਾ ਸਹੀ ਹੋਵੇ ਪਰ ਹਾਡੀ ਛੋਟੇ ਭਰਾਵਜੋਂ ਸਮਝਣਾਂਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਢੰਗ ਦੇ ਨਾਲ ਜਿਹੜੇ ਤੁਸੀਂ ਬਿਆਨ ਦੇ ਰਹੇ ਹੋ ਉਹ ਨਾ ਤੋਂ ਬਲਕੇ ਆਪਣੇ ਭਰਾਵਾਂ ਦੇ ਨਾਲ ਖੜੋ ਪਹਿਲਾਂ ਪੁੱਛੋ ਬਾਦਲਾਂ ਨੂੰ ਕਿ ਯਾਰ ਜਦੋਂ ਤੁਸੀਂ ਜਗਤਾਰ ਸਿੰਘ ਹਵਾਰਾ ਨੂੰ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਅੱਤਵਾਦੀ ਦੱਸਦੇ ਸੀਗੇ ਕਿ ਉਹਨਾਂ ਨੂੰ ਤੁਸੀਂ ਕਬੂਲੋਗੇ ਕੋਈ ਨਹੀਂ ਚਾਹੁੰਦਾ ਇਹ ਬਾਦਲ ਨਹੀਂ ਚਾਹੁੰਦੇ ਕਿ ਤੁਸੀਂ ਬਾਹਰ ਆਓ ਇੱਕ ਗੱਲ ਯਾਦ ਰੱਖਿਓ ਇਹ ਸਭ ਰਾਜਨੀਤਿਕ ਖੇਡਾਂ ਖੇਡੀਆਂ ਜਾ ਰਹੀਆਂ ਨੇ ਚਾਹੁੰਦਾ ਇਹਨਾਂ 'ਚ ਕੋਈ ਨਹੀਂ ਜੇ ਕਿ ਤੁਸੀਂ ਇਹ ਬਾਹਰ ਆਓ ਤੇ ਕੋਈ ਬੰਦੀ ਸਿੰਘ ਬਾਹਰ ਆਵੇ ਤੇ ਆਪਣੀ ਜਿਹੜੀ ਇਹ ਰੈ ਨਮਾਹੀ ਕਰੇ ਔਰ ਅਸੀਂ ਵੀ ਨਹੀਂ ਚਾਹੁੰਦੇ ਤੇ ਕੋਈ ਬੰਦੀ ਸਿੰਘ ਆਣ ਕੇ ਇਹ ਕਹੇ ਕਿ ਮੈਂ ਫੁਲਾਣੀ ਪਾਰਟੀ ਦਾ ਜਿਹੜਾ ਆ ਉਹਨਾਂ ਦੇ ਪੈਰਾਂ 'ਚ ਜਾ ਕੇ ਬੈਠ ਜਾਵਾਂ ਅਸੀਂ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਤੁਸੀਂ ਯੋਧੇ ਹੋ ਸਾਡੀ ਕੌਮ ਦੇ ਯੋਧੇ ਹੋ ਸਾਡੀ ਕੌਮ ਦੀ ਜਿਹੜੀ ਹੈ ਲੀਡ ਕਰੋ ਅਗਵਾਈ ਕਰੋ ਪਰ ਕੱਲੇ ਕਰੋ ਔਰ ਆਪਣੀ ਕੌਮ ਨੂੰ ਲੈ ਕੇ ਨਾਲ ਤੁਰੋ ਨਾ ਕਿ ਇੱਕ ਪਰਿਵਾਰ ਨੂੰ ਨਾਲ ਲੈ ਕੇ ਤੁਰੋ ਤੁਸੀਂ ਵੇਖਿਆ ਨਾ ਤੇ ਕੁੱਕੀ ਗਿੱਲ ਉਹਨਾਂ ਨੇ ਕਿੰਨੀਆਂ 28 28 ਸਾਲ ਜਦੋਂ ਜੇਲ੍ਹਾਂ ਦੇ ਵਿੱਚ ਰਹੇ ਨੇ ਬੰਦ ਰਹੇ ਨੇ ਉਹ ਤੇ ਲੋਕਾਂ ਨੇ ਉਹਨਾਂ ਨੂੰ ਵੀ ਫਤਵਾ ਦਿੱਤਾ ਕਿ ਨਹੀਂ ਕਿ ਸਾਡੇ ਜੁਝਾਰੂ ਯੋਧੇ ਨੇ ਜੇਲ੍ਹਾਂ 'ਚ ਬੰਦ ਨੇ ਪਰ ਲੇਕਿਨ ਜਦੋਂ ਉਹ ਆਣ ਕੇ ਉਹਨਾਂ ਨੇ ਇਹੋ ਜਿਹੇ ਬਿਆਨਬਾਜ਼ੀਆਂ ਸਾਡੇ ਪੰਥ ਦੇ ਨੌਜਵਾਨਾਂ ਦੇ ਕੀਤੀਆਂ ਪੰਥ ਦੇ ਉੱਤੇ ਕੀਤੀਆਂ ਤੇ ਅੱਜ ਪੰਥ ਨੇ ਉਹਨਾਂ ਨੂੰ ਖੁੱਡੇ ਲੈਣ ਲਾਤਾ ਕਰਤਾਰ ਮਾਇਨੇ ਇਹ ਨਹੀਂ ਰੱਖਦਾ ਕਿ ਸਾਡੀ ਕੁਰਬਾਨੀ ਵੱਡੀ ਆ ਜਾਂ ਛੋਟੀ ਮਾਇਨੇ ਇਹ ਰੱਖਦਾ ਕਿ ਅੱਜ ਅਸੀਂ ਕਿੱਥੇ ਖੜੇ ਆ ਜੇ ਅੱਜ ਭਾਈ ਅਮਰਤਪਾਲ ਸਿੰਘ ਉਹਨਾਂ ਨੇ ਵੱਖਰੇ ਮੁਲਕ ਦੀ ਮੰਗ ਕੀਤੀ ਆਪਣੇ ਪੰਜਾਬ ਔਰ ਕੌਮ ਦੇ ਹੱਕਾਂ ਦੀ ਗੱਲ ਕੀਤੀ ਜੇ ਕੱਲ ਨੂੰ ਆਣ ਕੇ ਕਿਸੇ ਪਾਰਟੀ ਦੀ ਜਾਂ ਕਿਸੇ ਦੀ ਹੋਰ ਦੀ ਗੱਲਬਾਤ ਕਰਨਗੇ ਤੇ ਪੰਥ ਵੀ ਉਹਨਾਂ ਨੂੰ ਨਹੀਂ ਕਬੂਲੇਗਾ ਸੋ ਅਸੀਂ ਖੜਾ ਸਭ ਤੁਹਾਡੇ ਅੱਗੇ ਬੇਨਤੀ ਕਰਦੇ ਆਂ ਹੱਥ ਚੁੜ ਕੇ ਬੇਨਤੀ ਆ ਕੇ ਜਿਹੜੀਆਂ ਬਿਆਨ ਬਾਜੀਆਂ ਨੇ ਇਹੋ ਜਿਹਾ ਨਾ ਕਰੋ ਤੇ ਆਪਣੇ ਜਿਹੜੇ ਪੰਥਿਆ ਜਿੱਥੇ ਪੰਥਦਰਦੀ ਲੋਕ ਨੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਖੜੋ